ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਦੀ ਇੱਕ ਤਾਜ਼ਾ ਖਬਰ ਤੋਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਤੇ ਇਹ ਖਬਰ ਜੁੜੀ ਹੋਈ ਹੈ ਡੀਆਈਜੀ Harcharan Singh Bhullar ਦੇ ਨਾਲ। ਗ੍ਰਿਫਤਾਰ ਹੋਏ ਡੀਆਈਜੀ ਭੁੱਲਰ ਦੇ ਘਰ ਦੁਬਾਰਾ ਰੇਡ ਮਾਰਨ ਆਏ ਬਾਰਾਂ ਸੀਆਈਡੀ ਅਫਸਰਾਂ ਦੇ ਹੱਥ ਦੇ ਵਿੱਚ ਲੱਗੀ ਐਸੀ ਚੀਜ਼ ਜਿਸ ਨੂੰ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ ਤੇ ਨਾਲ ਦੀ ਨਾਲ ਪੰਜਾਬ ਦੇ ਵੱਡੇ ਵੱਡੇ ਲੀਡਰਾਂ ਦੀਆਂ ਵੀ ਨੀਂਦਾਂ ਉੱਡ ਗਈਆਂ। ਜ਼ਿਕਰ ਕਰਦੇ ਹਾਂ ਹਰਚਰਨ ਸਿੰਘ ਭੁੱਲਰ, ਜਿਸ ਨੂੰ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੋਹਾਲੀ ਉਹਨਾਂ ਦੇ ਦਫ਼ਤਰ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹਰਚਰਨ ਸਿੰਘ ਭੁੱਲਰ ਨੂੰ ਪੁਲਿਸ ਕਸਟਡੀ ਦੇ ਵਿੱਚ ਰੱਖਿਆ ਗਿਆ ਤੇ ਉਸ ਤੋਂ ਬਾਅਦ ਕੀ ਹੋਇਆ ਕਿ ਹਰਚਰਨ ਸਿੰਘ ਭੁੱਲਰ ਦੀ ਰਿਮਾਂਡ ਲਈ ਗਈ। ਰਿਮਾਂਡ ਤੋਂ ਬਾਅਦ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਪਰ ਗ੍ਰਿਫਤਾਰ ਹੋਣ ਤੋਂ ਬਾਅਦ ਡੀਆਈਜੀ ਭੁੱਲਰ ਦੇ ਘਰ ਦੇ ਵਿੱਚ ਦੁਬਾਰਾ ਛਾਪੇਮਾਰੀ ਕੀਤੀ ਗਈ। ਦੁਬਾਰਾ ਛਾਪੇਮਾਰੀ ਕਰਨ ਦੇ ਲਈ ਬਾਰਾਂ ਸੀਆਈਡੀ ਅਫਸਰ ਜੋ ਕਿ ਰੇਡ ਮਾਰਨ ਦੇ ਲਈ ਗਏ ਤੇ ਉਹਨਾਂ ਦੇ ਗਮਲੇ ਦੇ ਵਿੱਚੋਂ ਇੱਕ ਐਸੀ ਚੀਜ਼ ਨਿਕਲੀ ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਣਾ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਆ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਡੀਆਈਜੀ ਹਰਚਰਨ ਸਿੰਘ ਭੁੱਲਰ ਜੋ ਕਿ ਰੋਪੜ ਰੇਂਜ ਦੇ ਵਿੱਚ ਡੀਆਈਜੀ ਦੇ ਤੌਰ ਤੇ ਤੈਨਾਤ ਸੀ, ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ ਇਹ ਵਾਲਾ ਇਲਾਕਾ ਉਸ ਰੇਂਜ ਦੇ ਵਿੱਚ ਆਉਂਦਾ ਹੈ। ਤੇ ਹੁਣ ਆਪਾਂ ਜ਼ਿਕਰ ਕਰਦੇ ਹਾਂ ਕਿ ਭਾਰੀ ਮਾਤਰਾ ਦੇ ਵਿੱਚ ਉਸ ਦੇ ਘਰ ਵਿੱਚੋਂ ਜੋ ਕਿ ਸੋਨਾ ਨਿਕਲਿਆ, ਭਾਰੀ ਮਾਤਰਾ ਦੇ ਵਿੱਚ ਉਸ ਦੇ ਘਰ ਦੇ ਵਿੱਚੋਂ ਕੁਝ ਇੰਦੀਆਂ ਮਹਿੰਗੀਆਂ ਵਸਤੂਆਂ ਮਿਲੀਆਂ ਜੋ ਕਿ ਇਸ ਵਕਤ ਇਤਰਾਜ਼ਯੋਗ ਹਾਲਾਤ ਦੇ ਵਿੱਚ ਵੀ ਹੈ। ਹੁਣ ਵੱਡੇ ਵੱਡੇ ਲੀਡਰ ਜਿਹੜੇ ਨੇ ਉਹਨਾਂ ਦੀਆਂ ਰਾਤਾਂ ਦੀਆਂ ਨੀਂਦਾਂ ਉੱਡੀਆਂ ਪਈਆਂ ਨੇ। ਉਹ ਲੋਕ ਰਾਤਾਂ ਨੂੰ ਸੌਂ ਨਹੀਂ ਪਾ ਰਹੇ ਅਤੇ ਇਹ ਕਹਿ ਰਹੇ ਨੇ ਕਿ ਡੀਆਈਜੀ ਭੁੱਲਰ ਰਿਮਾਂਡ ਦੌਰਾਨ ਪਤਾ ਨਹੀਂ ਕੀ ਕਰ ਦੇਣ, ਰਿਮਾਂਡ ਦੌਰਾਨ ਪਤਾ ਨਹੀਂ ਕਿਸ ਅਫਸਰ ਦਾ ਨਾਮ ਲੈ ਦੇਣ। ਹੁਣ ਗੱਲ ਤਾਂ ਇਹ ਹੈ ਕਿ ਹੁਣ ਡੀਆਈਜੀ ਭੁੱਲਰ ਨੂੰ ਜਦੋਂ ਗ੍ਰਿਫਤਾਰ ਕਰ ਲਿਆ, ਡੀਆਈਜੀ ਭੁੱਲਰ ਜੋ ਕਿ ਇਸ ਵਕਤ ਨਿਆਇਕ ਹਿਰਾਸਤ ਦੇ ਵਿੱਚ ਹੈ, ਜੇਲ੍ਹ ਦੇ ਵਿੱਚ ਉਸ ਦੀ ਪਹਿਲੀ ਰਾਤ ਹੈ ਜੋ ਕਿ ਉਸ ਨੂੰ ਜ਼ਮੀਨ ਤੇ ਸੌਣ ਦੇ ਲਈ ਮਜਬੂਰ ਹੋਣਾ ਪਿਆ। ਐਡੀ ਵੱਡੀ ਪੋਸਟ ਦਾ ਮਾਲਕ ਅੱਜ ਉਸਨੇ ਇੱਕ ਛੋਟੀ ਜਿਹੀ ਗਲਤੀ ਕੀਤੀ, ਛੋਟੇ ਜਿਹੇ ਲਾਲਚ ਦੇ ਵਿੱਚ ਆ ਕੇ, ਕਿਉਂਕਿ ਇੱਕ ਪੁਰਾਣੀ ਕਹਾਵਤ ਹੈ ਨਾ ਕਿ ਜੋ ਲਾਲਚ ਹੁੰਦੀ ਹੈ, ਲਾਲਚ ਬੁਰੀ ਬਲਾ ਹੁੰਦੀ ਹੈ, ਲਾਲਚ ਆਪਣਾ ਰੁਤਬਾ, ਆਪਣਾ ਸਭ ਕੁਝ ਖਤਮ ਕਰ ਦਿੰਦੀ ਹੈ। ਤੇ ਹੁਣ ਆਪਾਂ ਜ਼ਿਕਰ ਕਰਦੇ ਹਾਂ ਹਰਚਰਨ ਸਿੰਘ ਭੁੱਲਰ ਦੇ ਬਾਰੇ। ਹਰਚਰਨ ਸਿੰਘ ਭੁੱਲਰ ਨੇ ਪਤਾ ਨਹੀਂ ਕਿੰਨੇ ਲੋਕਾਂ ਤੋਂ ਰਿਸ਼ਵਤ ਲਈ ਹੋਣੀ ਹੈ। ਜਿਨ੍ਹਾਂ ਤੋਂ ਰਿਸ਼ਵਤ ਲਈ ਹੈ, ਉਹਨਾਂ ਲੋਕਾਂ ਦੀ ਆਤਮਾ, ਉਹਨਾਂ ਲੋਕਾਂ ਦਾ ਮਨ ਤਾਂ ਦੁਖੀ ਹੁੰਦਾ ਹੋਣਾ ਹੈ ਕਿ ਸਾਡੇ ਕੋਲੋਂ ਭੁੱਲਰ ਨੇ ਰਿਸ਼ਵਤ ਲੈ ਲਈ ਹੈ। ਪਰ ਰਿਸ਼ਵਤ ਵਾਲਾ ਪੈਸਾ ਫਲਦਾ ਨਹੀਂ, ਕਿਉਂਕਿ ਇਸ ਨੇ ਰਿਸ਼ਵਤ ਲੈ ਲੈ ਕੇ ਪੈਸਾ ਇਕੱਠਾ ਕਰ ਲਿਆ। ਹੁਣ ਪੁਲਿਸ ਨੇ ਰੇਡ ਮਾਰੀ, ਛਾਪੇਮਾਰੀ ਕੀਤੀ, ਸਾਰਾ ਪੈਸਾ ਪੁਲਿਸ ਲੈ ਗਈ ਹੈ, ਇਹ ਜੇਲ੍ਹ ਚਲਾ ਗਿਆ। ਇਸ ਤੋਂ ਚੰਗਾ ਇਮਾਨਦਾਰ ਰਹਿੰਦਾ, ਲੋਕਾਂ ਨੇ ਇਸ ਦੀ ਇੱਜ਼ਤ ਕਰਨੀ ਸੀ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।